ਜਿਹੜੇ ਮੇਰੇ ਵੀਰ ਹਨਾ ਮੈਥੋਂ ਪੁੱਛਦੇ ਨੇ ਈਸਟ ਸਾਈਡ ਫਲੋ ਦੀ ਵੀਡੀਓ, ਬਾਈ ਮੈਂ ਆਲਰੇਡੀ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਨਹੀਂ, ਗਾਣੇ ਐਮ ਪੀ ਥ੍ਰੀ ਵੀਡੀਓ ਤੋਂ ਪਹਿਲਾਂ ਦੀ ਵੀਡੀਓ, ਐਮ ਪੀ ਥ੍ਰੀ ਆਡੀਓ ਤੋਂ ਪਹਿਲਾਂ ਦੀ ਵੀਡੀਓ ਭੇਜੀ ਹੋਈ ਉਹਨਾਂ ਨੂੰ। ਹੁਣ ਬਾਈ ਹੁਣੇ ਕਹਿੰਦੇ ਵੀ ਵੀਡੀਓ ਦੁਬਾਰੇ ਕਰਦੀ ਆ ਬਾਈ।
ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਉਹ ਸਿੰਗਰ ਤੇ Song writer ਜਿਸ ਦੇ ਗਾਏ ਤੇ ਲਿਖੇ ਹੋਏ ਗਾਣੇ ਕਿਤੇ ਨਾ ਕਿਤੇ ਕੰਟਰੋਵਰਸੀ ਦਾ ਹਿੱਸਾ ਬਣ ਹੀ ਜਾਂਦੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ sidhu moose wala ਦੀ। ਹਾਲ ਹੀ ਦੇ ਵਿੱਚ sidhu moose wala ਦੇ ਲਾਈਵ ਦੇ ਉੱਤੇ sidhu moose wala ਦੇ ਫੈਨ ਨੇ ਇੱਕ ਸਵਾਲ ਪੁੱਛਿਆ ਸੀ ਕਿ ਉਹ ਈਸਟ ਸਾਈਡ ਫਲੋ ਗਾਣੇ ਦੀ ਵੀਡੀਓ ਕਿਉਂ ਨਹੀਂ ਰਿਲੀਜ਼ ਕਰ ਰਹੇ, ਤਾਂ sidhu moose wala ਨੇ ਕੁਝ ਇਹ ਜਵਾਬ ਦਿੱਤਾ ਸੀ।
ਮੈਂ ਤਾਂ ਬਾਈ ਗਾਣਾ ਸਾਰਾ ਤਿਆਰ ਕਰਕੇ ਵੀਡੀਓ ਕਰਕੇ ਉਹਨਾਂ ਨੂੰ ਦੇ ਚੁੱਕਿਆ। ਉਹਨਾਂ ਨੂੰ ਤੁਸੀਂ ਪੁੱਛੋ ਕੰਪਨੀ ਵਾਲਿਆਂ ਨੂੰ ਵੀ ਬਾਈ ਤੁਸੀਂ ਕਿਉਂ ਨਹੀਂ ਰਿਲੀਜ਼ ਕੀਤੀ? ਉਹ ਕਹਿੰਦੇ ਸਾਨੂੰ ਵੀਡੀਓ ਪਸੰਦ ਨਹੀਂ ਹੈਗੀ। ਮੈਨੂੰ ਤਾਂ ਬਹੁਤ ਵਧੀਆ ਲੱਗੀ, ਤੇ ਕਿਉਂਕਿ ਆਪਣੇ ਗਾਣੇ ਦੀ ਵੀਡੀਓ ਇੱਦਾਂ ਦੀਆਂ ਹੀ ਹੁੰਦੀਆਂ ਯਾਰ, ਜਿੱਦਾਂ ਦਾ ਮੇਰਾ ਆਪਣਾ ਦਿਲ ਕਰਦਾ। ਆਪਾਂ ਨੂੰ ਇਹ ਤਾਂ ਹੁੰਦਾ ਨਹੀਂ ਵੀ ਫਲਾਣੇ ਤੋਂ ਬਣਾਈਏ ਵੀਡੀਓ ਜਾਂ ਢਿਮਕੇ ਤੋਂ ਬਣਾਈਏ। ਆਪਾਂ ਨੂੰ ਜਿਵੇਂ ਹਨਾ ਜਿਵੇਂ ਮੇਰਾ ਦਿਲ ਕਰਦਾ, ਮੈਂ ਭਲਾ ਨਹੀਂ ਕੰਧ ਕੋਲੇ ਖੜ੍ਹ ਕੇ, ਇੱਕ ਕੋਲੇ ਖੰਭੇ ਕੋਲੇ ਖੜ੍ਹ ਕੇ ਬਣਾ ਦਿੰਦਾ ਹੁੰਦਾ ਵੀਡੀਓ। ਬਸ ਮੇਰੀ ਮੇਰਾ ਮਨ ਕਰਦਾ ਵੀ ਹਾਂ ਮੈਂ ਇੱਥੇ ਖੜ੍ਹ ਕੇ ਬਣਾਉਣੀ ਆ, ਤਾਂ ਆਪਣੀ ਉਹੀ ਖੜ੍ਹ ਕੇ ਆਪਾਂ ਪਾਰ ਹੈ ਵੀਡੀਓ ਹਨਾ। ਇਹ ਨਹੀਂ ਵੀ ਬਾਹਲੀਆਂ ਮਹਿੰਗੀਆਂ ਗੱਡੀਆਂ ਜਾਂ ਵੱਡੇ ਵੱਡੇ ਟਰੈਕਟਰਾਂ ਨੂੰ ਆਪਾਂ ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਸਾਡੀਆਂ, ਇਹ ਨਹੀਂ ਪਤਾ ਦੋ ਸੌ ਡਾਲਰ 'ਚ ਕਰਦੀ, ਤਿੰਨ ਸੌ ਡਾਲਰ 'ਚ ਕਰਦੀ ਹੈ, ਇੱਕੋ ਹੀ ਕੰਧ ਕੋਲੇ ਖੜ੍ਹ ਕੇ ਵੀਡੀਓ ਕਰਦੀ ਹੈ ਨਾ। ਸੋ ਜਿੰਨਾ ਜਿਹੜੇ ਮੇਰੇ ਵੀਰ ਹਨਾ ਮੈਥੋਂ ਪੁੱਛਦੇ ਨੇ ਈਸਟ ਸਾਈਡ ਫਲੋ ਦੀ ਵੀਡੀਓ, ਬਾਈ ਮੈਂ ਆਲਰੇਡੀ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਨਹੀਂ, ਗਾਣੇ ਐਮ ਪੀ ਥ੍ਰੀ ਵੀਡੀਓ ਤੋਂ ਪਹਿਲਾਂ ਦੀ ਵੀਡੀਓ, ਐਮ ਪੀ ਥ੍ਰੀ ਆਡੀਓ ਤੋਂ ਪਹਿਲਾਂ ਦੀ ਵੀਡੀਓ ਭੇਜੀ ਹੋਈ ਉਹਨਾਂ ਨੂੰ। ਹੁਣ ਬਾਈ ਹੁਣੇ ਕਹਿੰਦੇ ਵੀ ਵੀਡੀਓ ਦੁਬਾਰੇ ਕਰਦੀ ਆ ਬਾਈ।
sidhu moose wala ਦੇ ਦਿੱਤੇ ਗਏ ਇਸ ਜਵਾਬ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਹੈ ਮੈਲਬਰਨ ਆਸਟ੍ਰੇਲੀਆ ਦੇ ਨਿਵਾਸੀ ਤੇਗੀ ਦੀ, ਜੋ ਕਿ ਈਸਟ ਸਾਈਡ ਫਲੋ ਗਾਣੇ ਦੇ ਵੀਡੀਓ ਡਾਇਰੈਕਟਰ ਨੇ। ਇਸ ਵੀਡੀਓ ਦੇ ਵਿੱਚ ਤੇਗੀ ਨੇ ਸਾਫ਼-ਸਾਫ਼ ਕਿਹਾ, ਜੇਕਰ ਜੂਕ ਡੌਗ ਇਸ ਵੀਡੀਓ ਨੂੰ ਰਿਲੀਜ਼ ਨਹੀਂ ਕਰਦੇ ਤਾਂ ਉਹ ਆਪਣੇ ਆਪ ਇਸ ਵੀਡੀਓ ਨੂੰ ਰਿਲੀਜ਼ ਕਰ ਦੇਣਗੇ ਤੇ ਇਸ ਦਾ ਲਿੰਕ ਉਹ sidhu moose wala ਦੇ ਫੈਨਸ ਦੇ ਨਾਲ ਆਪਣੇ ਆਪ ਸ਼ੇਅਰ ਕਰ ਦੇਣਗੇ। ਪਰ ਜਦ ਈਸਟ ਸਾਈਡ ਫਲੋ ਵੀਡੀਓ ਨੂੰ ਰਿਲੀਜ਼ ਨਾ ਕਰਨ ਦੇ ਕਾਰਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਸ ਵੀਡੀਓ ਦੇ ਵਿੱਚ ਸੋਸ਼ਲ ਮੀਡੀਆ ਦੇ ਵਿਰੋਧੀਆਂ ਦੀ ਫੋਟੋਗ੍ਰਾਫਸ ਤੇ ਉਹਨਾਂ ਦੀ ਵੀਡੀਓਜ਼ ਨੂੰ ਯੂਜ਼ ਕਰਕੇ ਉਹਨਾਂ ਨੂੰ ਪਰਸਨਲੀ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਜੂਕ ਡੌਗ ਨੇ ਇਸ ਵੀਡੀਓ ਨੂੰ ਰਿਲੀਜ਼ ਨਹੀਂ ਕੀਤਾ। ਹੁਣ ਦੇਖਣਾ ਇਹ ਹੋਏਗਾ ਕਿ ਸੋਸ਼ਲ ਮੀਡੀਆ ਉੱਤੇ ਇਸ ਮੁੱਦੇ ਦੇ ਗਰਮ ਹੋ ਜਾਣ ਤੋਂ ਬਾਅਦ ਕੀ ਜਿਊਕ ਡੌਗ ਇਸ ਵੀਡੀਓ ਨੂੰ ਰਿਲੀਜ਼ ਕਰਦਾ ਹੈ ਜਾਂ ਨਹੀਂ, ਤੇ ਜੇਕਰ ਇਹ ਵੀਡੀਓ ਰਿਲੀਜ਼ ਹੋ ਜਾਂਦੀ ਹੈ ਤੇ ਇਸ ਵੀਡੀਓ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਇਹਦੇ ਵਿੱਚ ਕੀ ਕੀ ਚੇਂਜਸ ਲਿਆਂਦੇ ਜਾਣਗੇ।